ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। SriGuruNanakDevJi ਅਤੇ ਮਾਤਾ ਸੁਲੱਖਣੀ ਜੀ ਦਾ 538ਵਾਂ ਵਿਆਹ ਪੁਰਬ ਸਾਲਾਨਾ ਜੋੜ ਮੇਲਾ 29 ਤੇ 30 ਅਗਸਤ ਨੂੰ ਸੰਗਤਾਂ ਵੱਲੋਂ ਵਿਸ਼ਾਲ ਪੱਧਰ ਤੇ ਮਨਾਇਆ ਜਾ ਰਿਹਾ ਹੈ। ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵੱਡੇ ਪੱਧਰ ਤੇ ਸੇਵਾ 'ਚ ਜੁਟੀਆਂ ਹੋਈਆਂ ਹਨ। ਵੱਖ-ਵੱਖ ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਲਈ ਆਪਣੇ ਪੱਧਰ ਤੇ ਪ੍ਰਬੰਧ ਕਰ ਰਹੀਆਂ ਹਨ। ਗੁਰਦੁਆਰਾ ਕੰਧ ਸਾਹਿਬ ਵਿਖੇ ਜੋੜਾ ਘਰ ਦੀ ਸੇਵਾ ਨਿਭਾ ਰਹੀ ਜੋੜਾ ਘਰ ਸੇਵਾ ਸੁਸਾਇਟੀ ਵੱਲੋਂ ਪਿਛਲੇ 13 ਸਾਲ ਤੋਂ ਵਿਆਹ ਪੁਰਬ ਮੌਕੇ ਪ੍ਰਸ਼ਾਦ ਰੂਪੀ ਭਾਜੀ ਕੱਢੀ ਜਾਂਦੀ ਹੈ। 4 ਕੁਇੰਟਲ ਤੋਂ ਸ਼ੁਰੂ ਹੋਈ ਭਾਜੀ 13 ਟਨ ਤੱਕ ਅੱਜ ਪਹੁੰਚ ਗਈ ਹੈ। ਜੋੜਾ ਘਰ ਸੇਵਾ ਸੁਸਾਇਟੀ ਦੇ ਸੇਵਾਦਾਰ ਪ੍ਰਧਾਨ ਸੁਰਿੰਦਰ ਸਿੰਘ ਸੈਣੀ, ਜਨਰਲ ਸਕੱਤਰ ਸਤਨਾਮ ਸਿੰਘ ਸਮਰੱਥ ਵਾਲੇ ਅਤੇ ਗੁਰਮੀਤ ਸਿੰਘ ਕਲਸੀ ਨੇ ਦੱਸਿਆ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਵਾਰ 13 ਟਨ ਭਾਜੀ ਕੱਢੀ ਜਾ ਰਹੀ ਹੈ, ਜਿਸ ਵਿੱਚ ਮਿੱਠੇ ਸ਼ੱਕਰ ਪਾਰੇ, ਲੂਣ ਵਾਲੀਆਂ ਸੇਵੀਆਂ, ਮੱਠੀਆਂ ਤੇ ਹੋਰ ਕਈ ਤਰ੍ਹਾਂ ਦਾ ਪ੍ਰਸ਼ਾਦ ਬਣਾਇਆ ਜਾ ਰਿਹਾ ਹੈ। ਤੁਸੀਂ ਵੀ ਦੇਖੋ ਇਹ ਸਪੈਸ਼ਲ ਰਿਪੋਰਟ।
Punjabi Jagran ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਦੇਵ ਸਿੰਘ ਬਟਾਲਾ ਤੋਂ। SriGuruNanakDevJi ਅਤੇ ਜਗਤ ਮਾਤਾ ਸੁਲੱਖਣੀ ਜੀ ਦੇ 538ਵਾਂ ਵਿਆਹ ਪੁਰਬ ਜਿਹੜਾ ਵਾ ਉਹ ਮਨਾਉਣ ਦੀਆਂ ਵੱਡੇ ਪੱਧਰ ਤੇ ਸੰਗਤਾਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ SriGuruNanakDevJi ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਜਿਹੜਾ ਹੈ, ਸਾਲਾਨਾ ਜੋੜ ਮੇਲਾ, ਉਹ 28, 29, 30 ਅਗਸਤ ਨੂੰ ਮਨਾਇਆ ਜਾ ਰਿਹਾ ਹੈ। 29 ਅਗਸਤ ਨੂੰ ਸੁਲਤਾਨਪੁਰ ਲੋਧੀ ਤੋਂ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਬਟਾਲਾ ਪੁੱਜੇਗਾ। ਇਸੇ ਤਰ੍ਹਾਂ ਹੀ 30 ਅਗਸਤ ਨੂੰ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਉਹ ਬਟਾਲਾ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੈ। ਦੇਰ ਸ਼ਾਮ ਗੁਰਦੁਆਰਾ ਡੇਰਾ ਸਾਹਿਬ ਵਿਖੇ ਹੀ ਸਮਾਪਤ ਹੋਏਗਾ। ਜਿੱਥੇ ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵੱਲੋਂ ਵੱਡੇ ਪੱਧਰ ਤੇ ਤਿਆਰੀ ਕੀਤੀ ਜਾ ਰਹੀ ਹੈ, ਉੱਥੇ ਇੱਕ ਸੁਸਾਇਟੀ ਹੈ ਜਿਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਜੋੜਾ ਘਰ ਸੇਵਾ ਸੁਸਾਇਟੀ, ਜਿਹੜੀ ਪਿਛਲੇ 13 ਕੁ ਸਾਲ ਤੋਂ ਸੰਗਤਾਂ ਤੱਕ ਭਾਜੀ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਬੜੀ ਵਿਲੱਖਣ ਤੁਹਾਨੂੰ ਅੱਜ ਆਪਾਂ ਆਪਣੇ Punjabi Jagran ਦੇ ਪਾਠਕਾਂ ਸਰੋਤਿਆਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਇਹ ਸੇਵਾ ਸੁਸਾਇਟੀ ਕੰਮ ਕਰ ਰਹੀ ਹੈ। ਪਿਛਲੇ 13 ਸਾਲ ਤੋਂ ਇਹ ਸੰਗਤਾਂ ਤੱਕ ਭਾਜੀ ਕੱਢ ਕੇ ਇਹਨਾਂ ਜਿਹੜੀ ਆ ਉਹ ਸੰਗਤਾਂ ਤੱਕ ਪਹੁੰਚਾ ਰਹੇ ਨੇ। 4 ਕੁਇੰਟਲ ਤੋਂ ਭਾਜੀ ਕੱਢਣੀ ਸ਼ੁਰੂ ਹੋਈ ਸੀ, ਇਸ ਵੇਲੇ 13 ਟਨ ਤੱਕ ਭਾਜੀ ਜਿਹੜੀ ਹੈ ਉਹ ਨਿਕਲਣੀ ਸ਼ੁਰੂ ਹੋ ਗਈ ਹੈ। ਵੇਖੋ ਕਿੱਦਾਂ ਭਾਜੀ ਦੇ ਢੇਰ ਲੱਗੇ ਹੋਏ ਹਨ। ਇਹ ਸਾਰੇ ਪ੍ਰਸ਼ਾਦ ਜਿਹੜਾ ਸੰਗਤਾਂ 'ਚ ਵਰਤਣਾ ਹੈ। ਕਾਰੀਗਰ ਲੱਗੇ ਹੋਏ ਹਨ, ਕਾਰੀਗਰ ਆਪਣੀ ਸੇਵਾ ਕਰ ਰਹੇ ਹਨ। ਸੋ ਅਸੀਂ ਜਿਹੜਾ ਜੋੜਾ ਘਰ ਸੇਵਾ ਸੁਸਾਇਟੀ ਦੇ ਸੇਵਾਦਾਰ ਨੇ ਭਾਈ ਸੁਰਿੰਦਰ ਸਿੰਘ ਸੈਣੀ ਅਤੇ ਭਾਈ ਸਤਨਾਮ ਸਿੰਘ ਸਮਰੱਥ ਵਾਲੇ, ਜਿਹੜੇ ਇਹ ਆਪਣੇ ਸਹਿਯੋਗੀਆਂ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਭਾਜੀ ਕੱਢ ਕੇ ਸੰਗਤਾਂ ਤੱਕ ਪ੍ਰਸ਼ਾਦ ਦੇ ਰੂਪ 'ਚ ਪਹੁੰਚਾਉਂਦੇ ਹਨ। ਫਿਰ ਇੱਕ ਵਿਲੱਖਣ ਸੁਸਾਇਟੀ ਦੀ ਇਹ ਵੀ ਗੱਲ ਹੈ ਕਿ ਇਹ ਸੁਸਾਇਟੀ ਪ੍ਰਸ਼ਾਦ ਜਿਹੜਾ ਜਿੱਥੇ ਵੀ ਕੋਈ ਸੰਗਤ ਗੁਰੂ ਘਰ ਦਾ ਪ੍ਰੇਮੀ ਪ੍ਰਸ਼ਾਦ ਚਾਹੁੰਦਾ ਹੈ, ਇਹ ਕਿਸੇ ਨਾ ਕਿਸੇ ਤਰੀਕੇ ਤੱਕ ਮੈਂ ਆਪ ਪ੍ਰਬੰਧ ਕਰਕੇ ਇਹ ਭਾਜੀ ਜਿਹੜੀ ਹੈ ਪ੍ਰਸ਼ਾਦ ਦੇ ਰੂਪ 'ਚ ਉਸ ਸੰਗਤ ਤੱਕ ਪਹੁੰਚਾਈ ਜਾਂਦੀ ਹੈ। ਆਪਾਂ ਗੱਲ ਕਰਦੇ ਹਾਂ ਜੋੜਾ ਘਰ ਸੇਵਾ ਸੁਸਾਇਟੀ ਦੇ ਸੇਵਾਦਾਰ ਭਾਈ ਸਤਨਾਮ ਸਿੰਘ ਜੀ ਸਮਰੱਥ ਵਾਲੇ, ਉਹ ਦੱਸਣਗੇ ਕਦੋਂ ਤੋਂ ਸ਼ੁਰੂ ਹੋਇਆ, ਕਿੰਨਾ ਚਿਰ ਹੋ ਗਿਆ ਤੇ ਇਹ ਕਿੰਨੇ ਦਿਨ ਹੋ ਗਏ ਆ ਭਾਜੀ ਕੱਢਦਿਆਂ ਨੂੰ ਤੇ ਕਿੰਨੇ ਦਿਨ ਹੋਰ ਲੱਗਣੇ ਆ ਤੇ ਕਿੰਨੇ ਟਨ ਤੱਕ ਜਿਹੜੀ ਇਹ ਭਾਜੀ ਇਹ ਕੱਢੀ ਜਾਵੇਗੀ। ਹਾਂਜੀ ਭਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਿੰਘ, ਜੋੜਾ ਘਰ ਸੇਵਾ ਸੁਸਾਇਟੀ, ਗੁਰਦੁਆਰਾ ਕੰਧ ਸਾਹਿਬ। ਹਾਂਜੀ, 10।
ਇਹ ਖਾਲਸਾ ਜੀ, ਜਿਹੜੇ ਤੁਸੀਂ ਇਹ ਵੱਡਾ ਉਪਰਾਲਾ ਕਰ ਰਹੇ ਹੋ, ਹਰ ਸਾਲ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਮੌਕੇ, ਸਾਲਾਨਾ ਜੋੜ ਪੁਰਬ ਮੌਕੇ ਜਿਹੜਾ ਵੱਡੇ ਪੱਧਰ ਤੇ ਜਿਹੜੀ ਇਹ ਭਾਜੀ ਕੱਢਦੇ ਹੋ, ਇਹ ਕਦੋਂ ਸ਼ੁਰੂ ਹੋਈ ਸੀ, ਕਿੰਨੇ ਕੁਇੰਟਲ ਤੋਂ ਸ਼ੁਰੂ ਹੋਈ ਤੇ ਕਿੰਨੇ ਹੁਣ ਇਸ ਵੇਲੇ ਤੁਸੀਂ ਕੱਢ ਰਹੇ ਹੋ, ਇਹਦੇ ਬਾਰੇ ਸੰਗਤਾਂ ਨੂੰ ਜਾਣੂ ਕਰਾਇਓ।
ਇਹ ਜੀ 12-13 ਸਾਲ ਤੋਂ ਵੱਧ ਸਮਾਂ ਹੋ ਗਿਆ ਵਾ। ਆਪਾਂ 4 ਕੁਇੰਟਲ ਤੋਂ ਆਪਾਂ ਭਾਜੀ ਚਾਲੂ ਕੀਤੀ ਸੀ, ਜਿਹੜੀ ਵੱਧ ਮੁੜ ਕੇ 8 ਕੁਇੰਟਲ ਹੋਈ, ਵੱਧਦਿਆਂ ਵੱਧਦਿਆਂ 12 ਕੁਇੰਟਲ, 12 ਤੋਂ ਮੁੜ ਕੇ ਹਰ ਸਾਲ ਦੀ ਤਰ੍ਹਾਂ ਟਨਾਂ ਦੇ ਹਿਸਾਬ ਨਾਲ ਵੱਧਦੀ ਗਈ। ਪਿਛਲੇ ਸਾਲ ਸਾਡੀ 12 ਟਨ ਸੀ, ਐਤਕੀ ਮਹਾਰਾਜ ਦੀ ਕਿਰਪਾ ਨਾਲ 13 ਟਨ, 13 13 ਮਹਾਰਾਜ ਦੀ ਕਿਰਪਾ ਨਾਲ ਹੋਈ ਹੈ ਜੀ।
13 ਟਨ। ਤੇ ਇਹ ਕਿੱਦਣ ਤੋਂ ਸ਼ੁਰੂ ਕੀਤੀ ਹੈ ਤੁਸੀਂ ਕੱਢਣੀ ਜੀ?
ਇਹ ਸਾਨੂੰ 11-12 ਦਿਨ ਹੋ ਗਏ ਆ ਜੀ। ਅਜੇ 4 ਦਿਨ ਇਹਨਾਂ ਦੇ ਹਲਵਾਈ ਦੇ ਹੋਰ ਲੱਗਣੇ ਨੇ। 12 ਬੰਦੇ ਲੱਗੇ ਹੋਏ ਨੇ ਲਗਾਤਾਰ, ਤੇ ਸਾਡੇ ਪੁਰਾਣੇ ਬੰਦੇ ਆ, ਉਹੀ ਬੰਦੇ ਸਿਰ ਢੱਕ ਕੇ ਨੰਗੇ ਪੈਰੀਂ ਇਹ ਸੇਵਾ ਕਰਦੇ ਨੇ।
ਤੇ ਇਹ ਸੰਗਤਾਂ ਦਾ ਸਹਿਯੋਗ ਕਿੰਨਾ ਕੁ ਮਿਲਦਾ?
ਸੰਗਤ ਦਾ ਪੂਰਾ ਸਹਿਯੋਗ ਜੀ। ਸੰਗਤ ਮਹਾਰਾਜ ਜੀ ਸਾਨੂੰ ਉਲਾਂਭੇ ਮਿਲਦੇ ਨੇ, ਕਈ ਸੰਗਤਾਂ ਜੇ ਤਾਂ ਰਹਿ ਜਾਂਦੀਆਂ ਨੇ ਵੀ ਸਾਨੂੰ ਦੱਸਣ ਦਾ ਚੇਤਾ, ਉਹ ਆਂਹਦੇ ਸਾਡਾ ਹਿੱਸਾ ਨਹੀਂ ਪਾਇਆ। ਸੰਗਤਾਂ ਸਾਡੇ ਨਾਲ ਕਈ ਇਤਰਾਜ਼ ਵੀ ਕਰਦੀਆਂ ਨੇ ਵੀ ਸਾਨੂੰ ਵੀ ਮੌਕਾ ਦਿਆ ਕਰੋ ਸੇਵਾ ਦਾ।
ਜਿੱਦਾਂ ਤੁਸੀਂ ਦੱਸਿਆ ਵੀ ਸੰਗਤਾਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਸੇਵਾ ਕਰਦੀਆਂ ਨੇ।
ਹਾਂਜੀ।
ਤੇ ਤੁਸੀਂ ਵੀ ਜਿਹੜਾ ਹੈ, ਜਿੱਦਾਂ ਮੰਨ ਲਓ ਕੋਈ ਦੂਰ ਦੁਰਾਡੇ, ਕੋਈ ਬੰਬੇ ਬੈਠਾ, ਕੋਈ ਮਹਾਰਾਸ਼ਟਰ ਬੈਠਾ, ਮੈਨੂੰ ਪਤਾ ਲੱਗਾ ਕਿ ਤੁਸੀਂ ਸੰਗਤਾਂ ਤੱਕ ਪ੍ਰਸ਼ਾਦ ਪਹੁੰਚਾਉਂਦੇ ਹੋ, ਉਹ ਕਿੱਦਾਂ ਪਹੁੰਚਾਉਂਦੇ ਹੋ?
ਅਸਲ ਸਾਡੀ ਕੋਸ਼ਿਸ਼ ਹੁੰਦੀ ਹੈ ਬਟਾਲੇ ਬੱਸ ਸਟੈਂਡ ਤੋਂ ਜਿੱਧਰ ਨੂੰ ਵੀ ਬੱਸ ਜਾਂਦੀ ਆ, ਜਿੱਥੇ ਤੱਕ ਜਾਂਦੀ ਆ, ਉੱਥੇ ਤੱਕ ਆਪਾਂ ਪ੍ਰਸਾਦ ਪਹੁੰਚਾ ਦਈਏ। ਜਿਸ ਤਰ੍ਹਾਂ ਜੇ ਕੋਈ ਬੰਬੇ ਤੋਂ ਬੰਦਾ ਆਉਂਦਾ ਵਾ, ਸਾਡੇ ਕੋਲ ਬਟਾਲੇ ਲੈ ਕੇ ਆਪਣੀ ਪਹੁੰਚਾ ਸਕਦਾ। ਹਾਂ, ਕੋਈ ਬਾਹਰ ਦਾ ਬੰਦਾ ਕੋਈ ਬਹੁਤਾ ਆਉਂਦਾ, ਫਿਰ ਆਪਾਂ ਕੋਰੀਅਰ ਕਰਾ ਕੇ ਕਿਲੋ 2, 1.5 ਕਿਲੋ ਜਿਹੜਾ ਉਹ ਪ੍ਰਸਾਦ ਰੂਪ ਹੀ ਜਾਣਾ ਫਿਰ ਭਾਜੀ ਰੂਪ ਦਾ।
ਮਤਲਬ ਤੁਸੀਂ ਪ੍ਰਸ਼ਾਦ ਰੂਪੀ ਜਿਹੜਾ ਵਾ ਇਹ ਭਾਜੀ ਉੱਥੋਂ ਤੱਕ ਪਹੁੰਚਾ ਦਿੰਦੇ ਹੋ ਸੰਗਤਾਂ ਤੱਕ। ਤੇ ਗੁਰੂ ਨਾਨਕ ਪਾਤਸ਼ਾਹ ਦੇ ਤੁਸੀਂ ਜਿਹੜੇ ਭਾਜੀ ਕੱਢਣ ਤੋਂ ਇਲਾਵਾ ਉੱਥੇ ਗੁਰਦੁਆਰਾ ਕੰਧ ਸਾਹਿਬ ਵਿਖੇ ਵੀ ਸੇਵਾਵਾਂ ਨਿਭਾਉਂਦੇ ਹੋ, ਉਹਨਾਂ ਚੋਂ ਕਿਹੜੀ ਕਿਹੜੀ ਸੇਵਾਵਾਂ ਨਿਭਾ ਰਹੇ ਹੋ ਤੁਸੀਂ?
ਅਸੀਂ ਜੀ 2-2.5 ਮਹੀਨੇ ਪਹਿਲਾਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਮੀਟਿੰਗ ਕਰਕੇ ਸਟਾਰਟ ਕਰੀਦਾ। ਮੁੜ ਕੇ ਪਹਿਲਾਂ ਮੈਨੇਜਰ ਸਾਹਿਬ ਕੋਲ ਜਾਈਦਾ ਵੀ ਸਾਨੂੰ ਜਿਹੜੀਆਂ ਸੇਵਾਵਾਂ ਕੋਈ ਦੱਸੋ ਜਿਹੜੀਆਂ ਸਾਡੇ ਕਰਨ ਯੋਗ ਹੈਗੀਆਂ ਨੇ, ਉਹ ਮੈਨੇਜਰ ਸਾਹਿਬ ਸਾਨੂੰ ਸੇਵਾਵਾਂ ਦਿੰਦੇ ਨੇ। ਆਪਾਂ ਫਿਰ ਸੇਵਾਵਾਂ ਪੂਰੀਆਂ ਕਰਕੇ ਜੋ ਵੀ ਸਾਡੇ ਕੋਲ ਕਮਰੇ ਤਿਆਰ ਕੁਝ ਵੀ ਕਰਾਉਣਾ ਵਾ ਸਾਡੇ ਕੋਲ ਕਰਾਉਂਦੇ ਨੇ। ਸਾਡੀ ਸੁਸਾਇਟੀ ਰਲ ਕੇ ਕਰਦੀ ਆ। ਉਸ ਤੋਂ ਬਾਅਦ ਆਪਾਂ ਰੰਗ ਰੋਗਨ ਦੀ ਸੇਵਾ ਕਰਨੇ ਆ। ਜਿਹੜੀਆਂ ਟੈਂਕੀਆਂ ਦੀ ਸਫਾਈਆਂ, ਜਿੱਦਾਂ ਪੈਪ ਪੂਪ ਪੈਣ ਵਾਲੇ ਨੇ, ਸਾਰੇ ਪੈਪਾਂ ਦੀ ਸਫਾਈ ਕਰੀ, ਜਦੋਂ ਪੈਪ ਟੁੱਟਾ ਹੋਵੇ ਨਵਾਂ ਪਾਉਣਾ, ਟੂਟੀਆਂ ਨਵੀਆਂ ਲੱਗਣੀਆਂ, ਹਰ ਪੱਖੋਂ ਹਰ ਚੀਜ਼ ਦੀ ਆਪਾਂ ਹੈਲਪ ਕਰੀਦੀ ਆ। ਝੋਲੀ ਅੱਡ ਕੇ ਮੈਨੇਜਰ ਸਾਹਿਬ ਕੋਲ ਸੇਵਾ ਲਈਦੀ ਆ। ਉਸ ਤੋਂ ਬਾਅਦ ਸੇਵਾ ਸਮਾਪਤ ਕਰਨ ਤੋਂ ਬਾਅਦ ਆਪਾਂ ਹੁਣ ਜਿੱਦਾਂ ਸਾਡੀ ਸਮਾਪਤੀ ਹੋਣ ਵਾਲੀ ਸੀ, ਹੁਣ ਪਤਾ ਲੱਗਾ ਵੀ ਪਾਣੀ ਦੀ ਇੱਕ ਸਾਈਡ ਤੇ ਬੜੀ ਪ੍ਰੋਬਲਮ ਆ, ਹੁਣ ਵੀ ਸਮਰਸੀਬਲ ਨਵਾਂ ਇੱਕ ਲਾਤਾ ਵਾ। ਉਸ ਤੋਂ ਬਾਅਦ ਆਪਾਂ ਸਜਾਵਟ ਕਰਤੀ ਆ। ਸਜਾਵਟ ਤੋਂ ਬਾਅਦ ਆਪਣੇ ਸੇਵਾਦਾਰ ਰਾਤ ਨੂੰ ਵਿਹਲੇ ਹੋਏ ਨੇ, ਉਹ ਭਾਜੀ ਦੀ ਪੈਕਿੰਗ ਤੇ ਲੱਗ ਜਾਣੇ ਸਾਰੇ ਜੀ।
ਅੱਛਾ, ਇਹ ਪ੍ਰੋਪਰ ਪੈਕਿੰਗ ਕਰਦੇ ਹੋ ਤੁਸੀਂ?
ਹਾਂਜੀ, ਪੂਰੀ ਪੈਕਿੰਗ, ਨਮਕੀਨ ਵੱਖਰਾ ਤੇ ਮਿੱਠਾ ਵੱਖਰਾ।
ਮਿੱਠਾ ਵੱਖਰਾ। ਤੇ ਇਹਦੇ 'ਚ ਭਾਜੀ 'ਚ ਕਿਹੜੀ ਕਿਹੜੀ ਚੀਜ਼ ਤਿਆਰ ਕਰਦੇ ਹੋ ਤੁਸੀਂ?
ਅੱਗੇ ਜੀ ਗੋਲ ਸ਼ੱਕਰਪਾਰਾ ਹੁੰਦਾ ਸੀ, ਬਲੂ, ਪਿੰਕ ਕਲਰ ਦਾ, ਉਹਦੇ 'ਚ ਰੰਗ ਕੱਢ ਪੈਂਦਾ ਸੀ, ਬੜਾ ਕੋਈ ਪੈਂਦਾ ਸੀ।
ਹਾਂਜੀ, ਹਾਂਜੀ।
ਹੁਣ ਇਹਦੀ ਸਿਰਫ ਵਾਈਟ ਸਿੰਪਲ ਸ਼ੱਕਰਪਾਰਾ ਚੌਰਸ ਕਰਤਾ ਏ, ਇਹਨੂੰ ਮਿੱਠਾ ਵੀ ਹਿਸਾਬ ਦਾ ਲੱਗੇਗਾ। ਉਹ 'ਚ ਜਿਹੜੀ ਇੱਕ ਮੱਠੀ ਸੀ, ਮੱਠੀ ਆਪਾਂ ਗੋਲ ਕੱਢਣੇ ਸੀ, ਉਹ 'ਚ ਘਿਓ ਦੀ ਮਾਤਰਾ ਜ਼ਿਆਦਾ ਹੁੰਦੀ ਸੀ। ਇਹ ਚੌਰਸ ਮੱਠੀ ਹੈ, ਇਹਦੇ 'ਚ ਘਿਓ ਰਿਫਾਈਂਡ ਕੁਝ ਨਹੀਂ ਹੋਏਗਾ। ਬਾਕੀ ਮਿੱਠੀ ਸੇਵੀਂ ਆ, ਲੂਣੀ ਸੇਵੀਂ ਆ, ਗਰਧਾਰੀ ਪਕੌੜਾ ਵਾ ਤੇ ਕਾਠੀ ਪਕੌੜਾ ਜੀ ਮਹਾਰਾਜ।
ਤੇ ਇਹ ਜਿਹੜਾ ਤੁਸੀਂ ਭਾਜੀ ਦੇ ਵਿੱਚ ਜਿਹੜਾ ਰਿਫਾਈਂਡ ਵਰਤਦੇ ਹੋ ਜਾਂ ਕੋਈ ਦੇਸੀ ਘਿਓ ਵੀ ਵਰਤਦੇ ਹੋ?
ਨਹੀਂ ਜੀ, ਦੇਸੀ ਘਿਓ ਨਹੀਂ ਜੀ, ਜੇ ਆਪਾਂ ਐਵੇਂ ਝੂਠ ਬੋਲੀਏ, ਦੇਸੀ ਘਿਓ ਨਹੀਂ, ਰਿਫਾਈਂਡ, ਡਾਲਡਾ ਘਿਓ ਵਧੀਆ ਤੇ ਸਰੋਂ ਦਾ ਤੇਲ ਵਧੀਆ ਕੱਢਿਆ ਹੋਇਆ ਆਪਣਾ।
ਠੀਕ ਹੈ ਜੀ। ਤੇ ਸੰਗਤਾਂ ਤੱਕ ਤੁਸੀਂ ਬੜੇ ਵਿਸ਼ਾਲ ਪੱਧਰ ਤੱਕ ਇਹ ਭਾਜੀ ਪਹੁੰਚਾਉਂਦੇ ਹੋ। ਵਿਆਹ ਪੁਰਬ ਵਾਲੇ ਦਿਨ ਵੰਡਣੀ ਸ਼ੁਰੂ ਕਰਦੇ ਹੋ?
ਵਿਆਹ ਪੁਰਬ ਤੋਂ ਅਗਲੇ ਦਿਨ ਸਵੇਰ ਤੋਂ, ਜਦੋਂ ਵਿਆਹ ਪੁਰਬ ਸਮਾਪਤ ਹੋ ਜਾਂਦਾ, ਉਸ ਤੋਂ ਅਗਲੇ ਦਿਨ ਸਵੇਰ ਤੋਂ ਜਿਹੜੀ ਸੰਗਤ ਕੰਧ ਸਾਹਿਬ ਠਹਿਰੀ ਹੋਈ ਹੁੰਦੀ ਆ, ਉਹ ਰਾਤ ਸੁੱਤੀ ਹੁੰਦੀ ਆ, ਉਹ ਸਵੇਰੇ ਠਾਲ ਕੇ ਜਿੱਦਾਂ ਆਪਾਂ ਰਿਸ਼ਤੇਦਾਰਾਂ ਨੂੰ ਭਾਜੀ ਬੰਨ੍ਹ ਕੇ ਦੇਈਦੀ ਆ, ਉਸੇ ਤਰ੍ਹਾਂ ਉਹ ਠਾਲ ਕੇ ਆਖੀਦਾ ਵੀ ਆਹ ਲਓ ਭਾਜੀ, ਮਹਾਰਾਜ ਦੀ ਕਿਰਪਾ ਨਾਲ ਤੁਸੀਂ ਰਵਾਨਗੀ ਪਾਓ ਤੇ ਫਿਰ ਅਗਲੇ ਸਾਲ ਬਾਬੇ ਦੇ ਵਿਆਹ ਦਾ ਆਉਂਦਾ
ਜਿਹੜਾ ਤੁਸੀਂ ਸੰਗਤਾਂ ਨੂੰ ਵਿਦਾਈ ਦਿੰਦੇ ਹੋ, ਪ੍ਰਸ਼ਾਦ ਰੂਪੀ ਦੇ ਕੇ।
ਵਿਦਾਈ ਦਿੰਦੇ। ਹਾਂਜੀ, ਹਾਂਜੀ, ਹਾਂਜੀ।
ਤੇ ਇਹ ਸਨ ਭਾਈ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਜਿਹੜੀ ਇਹ ਭਾਜੀ ਕੱਢੀ ਦੀ ਹੈ, ਲੂਣੀਆਂ ਮਿੱਠੀਆਂ ਸੇਵੀਆਂ, ਸਲੂਣੀਆਂ ਸੇਵੀਆਂ, ਮੱਠੀਆਂ, ਸ਼ੱਕਰ ਭਾਰੇ, ਸਾਰਾ ਕੁਝ ਜਿੱਦਾਂ ਵਿਆਹ ਆਪਣੇ ਘਰੇਲੂ ਵਿਆਹ ਦੇ ਵਿੱਚ ਹੁੰਦਾ, ਉਹ ਸਾਰੀਆਂ ਚੀਜ਼ਾਂ ਵਸਤਾਂ ਜਿਹੜੀਆਂ ਨੇ ਗੁਰੂ ਨਾਨਕ ਸਾਹਿਬ ਜੀਆਂ ਦੇ ਵਿਆਹ ਪੁਰਬ ਦੇ ਸਾਲਾਨਾ ਜੋੜ ਮੇਲੇ ਦੇ ਸਬੰਧ 'ਚ ਜੋੜਾ ਘਰ ਸੇਵਾ ਸੁਸਾਇਟੀ ਜਿਹੜੀ ਹੈ, ਇਹ ਸੇਵਾ ਭਾਜੀ ਕੱਢਣ ਦੀ ਸੇਵਾ ਕਰਦੀ ਹੈ। ਅਸੀਂ ਧੰਨਵਾਦੀ ਹਾਂ ਜੋੜਾ ਘਰ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਦੇ, ਜਿਨ੍ਹਾਂ ਨੇ ਸਾਨੂੰ ਸੰਗਤਾਂ ਤੱਕ ਇਹ ਸਾਰੀ ਜਾਣਕਾਰੀ ਪਹੁੰਚਾਈ ਹੈ। ਧੰਨਵਾਦ, ਦੇਖਦੇ ਰਹੋ Punjabi Jagran.
ਬਟਾਲਾ ਤੋਂ ਸੁਖਦੇਵ ਸਿੰਘ ਦੀ ਰਿਪੋਰਟ, Punjabi Jagran.